ਹਾਂਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ JOHN DEERE ਬਵੰਜਾ ਦਸ ਫੋਰ ਬਾਏ ਫੋਰ ਦੇ ਮੂਹਰਲੇ ਹਿੱਸੇ ਦੀ ਸਰਵਿਸ ਕਰ ਰਹੇ ਹਾਂ। ਇਹ ਸਰਵਿਸ ਹਜ਼ਾਰ ਘੰਟੇ ਬਾਅਦ ਕੀਤੀ ਜਾਂਦੀ ਹੈ ਤੇ ਇਸ ਵਿੱਚ ਇਸ ਹਿੱਸੇ ਦੇ ਤਿੰਨ ਥਾਵਾਂ 'ਚ ਤੇਲ ਕੱਢਿਆ ਜਾਂਦਾ ਗਾ। ਇੱਕ ਤੁਸੀਂ ਦੇਖ ਸਕਦੇ ਹੋ ਵੀ ਆਹ ਟਾਇਰ ਵਿੱਚੋਂ ਤੇ ਦੂਜਾ ਹਿੱਸੇ ਵਿੱਚੋਂ ਵਿਚਾਲੋਂ ਤੇ ਤੀਜਾ ਪਰਲੇ ਟਾਇਰ ਵਿੱਚੋਂ। ਜਿਹੜੇ ਦੋਨੇ ਟਾਇਰਾਂ ਵਾਲਿਆਂ 'ਚੋਂ ਤੇਲ ਨਿਕਲਦਾ, ਇਹ ਬਹੁਤ ਛੇਤੀ ਕਾਲਾ ਹੋ ਜਾਂਦਾ ਤੇ ਜਿਹੜਾ ਵਿਚਾਲੜ ਦਾ ਉਹ ਛੇਤੀ ਛੇਤੀ ਕਾਲਾ ਨਹੀਂ ਹੁੰਦਾ ਤੇ ਉਹਨੂੰ ਆਪਾਂ ਬਾਅਦ 'ਚੋਂ ਹੋਰ ਕੰਮ ਵੀ ਲੈ ਸਕਦੇ ਹਾਂ। ਇਹਨੂੰ ਬਸ ਹਜ਼ਾਰ ਘੰਟੇ ਬਾਅਦ ਬਦਲਣਾ ਪੈਂਦਾ। ਹਾਂਜੀ, ਹੁਣ ਅਸੀਂ ਨਵਾਂ ਤੇਲ ਪਾਉਣ ਲੱਗ ਗਏ ਹਾਂ, ਦੇਖ ਹੀ ਸਕਦੇ ਹੋ। ਸਾਡੇ ਨਾਲ ਜੁੜੇ ਰਹੋ।
ਹੁਣ ਅਸੀਂ ਮੂਹਰਲੇ ਹਿੱਸੇ 'ਚੋਂ ਤੇਲ ਕੱਢ ਰਹੇ ਹਾਂ। ਤੇ ਹੁਣ ਅਸੀਂ ਮੂਹਰਲੇ ਹਿੱਸੇ 'ਚ ਤੇਲ ਪਾਈ ਜਾਂਦੇ ਹਾਂ। ਆਹ ਦੇਖ ਹੀ ਸਕਦੇ ਹੋ ਤੁਸੀਂ ਤਸਵੀਰਾਂ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ, ਤੇ ਜੇ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ 'ਚ। ਧੰਨਵਾਦ।